ਖੱਬੇ ਪੱਖੀ ਉਹ ਨੇਤਾ ਜਿਹੜੇ ਕਿਸੇ ਸਮੇਂ ਲੱਗਦੇ ਸੀ ਕਿ ਇਨਕਲਾਬ ਦੀ ਗੱਲ ਕਰਕੇ ਸਮੁੱਚੇ ਸਮਾਜ ਨੂੰ ਅਗਾਂਹਵਧੂ ਸੋਚ ਦੇਣ ਵਾਲੇ ਹੈ, ਉਹਨਾਂ ਵਿੱਚੋਂ ਥੋੜ੍ਹਿਆਂ ਨੂੰ ਛੱਡ ਕੇ ਬਹੁਤ ਸਾਰੇ ਵਿਅਕਤੀ ਅੱਜ ਡਿਪਰੈਸ਼ਨ ਦੇ ਵਿੱਚ ਚਲੇ ਗਏ। ਡਿਪਰੈਸ਼ਨ ਦੇ ਵਿੱਚ ਇਸ ਕਰਕੇ ਚਲੇ ਗਏ ਕਿ ਜਦੋਂ ਭਵਿੱਖ ਧੁੰਦਲਾ ਨਜ਼ਰ ਆਵੇ, ਜਦੋਂ ਭਵਿੱਖ ਦੇ ਵਿੱਚ ਜੋ ਉਹਨਾਂ ਨੇ ਟੀਚੇ ਮਿੱਥੇ ਸੀ ਉਹਨਾਂ ਦੇ ਵਿੱਚੋਂ ਕੋਈ ਪੂਰਾ ਹੁੰਦਾ ਨਜ਼ਰ ਨਾ ਆਵੇ, ਤਾਂ ਅਜਿਹੀ ਸਥਿਤੀ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਉਹਨਾਂ ਦੀ ਕੀਤੀ ਹੋਈ ਸਰਗਰਮੀ ਉਹਨਾਂ ਨੂੰ ਨਿਹਫਲ ਲੱਗਦੀ ਹੈ। ਦੋਸਤੋ, ਕਿਸੇ ਸਮੇਂ ਪੰਜਾਬ ਖੱਬੇ ਪੱਖੀ ਧਿਰਾਂ ਦਾ ਅਖਾੜਾ ਰਿਹਾ। ਅੱਜ ਤੋਂ ਪੰਜ ਛੇ ਦਹਾਕੇ ਪਹਿਲਾਂ ਪੰਜਾਬ ਦੇ ਵਿੱਚ ਵੱਖ-ਵੱਖ ਖੱਬੇ ਪੱਖੀ ਲਹਿਰਾਂ ਚੱਲੀਆਂ। ਉਹਨਾਂ ਨੇ ਸਾਹਿਤ ਨੂੰ, ਰਾਜਨੀਤੀ ਨੂੰ ਅਤੇ ਸਮਾਜ ਦੇ ਹਰ ਪੱਖ ਨੂੰ ਪ੍ਰਭਾਵਿਤ ਕੀਤਾ। ਵਿਸ਼ੇਸ਼ ਤੌਰ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕਾਲਜ ਸੀ, ਉਹਨਾਂ ਕਾਲਜਸ ਦੇ ਵਿੱਚ ਖੱਬੇ ਪੱਖੀ ਲਹਿਰਾਂ ਨਾਲ ਜੁੜੇ ਹੋਏ ਵਿਦਿਆਰਥੀਆਂ ਦੀ ਭਰਮਾਰ ਹੁੰਦੀ ਸੀ। ਉਹ ਵਿਦਿਆਰਥੀਆਂ ਦੇ ਵਿੱਚ ਚੇਤਨਾ ਦੀ ਲਹਿਰ ਜਗਾਉਂਦੇ ਸੀ। ਉਸ ਸਮੇਂ ਸਮਾਜ ਦੇ ਵਿੱਚ ਵਾਪਰਨ ਵਾਲੀ ਹਰ ਤਬਦੀਲੀ ਬਾਰੇ, ਭਾਵੇਂ ਉਹ ਖੇਤਰੀ ਪੱਧਰ ਦੀ ਹੋਵੇ, ਰਾਸ਼ਟਰੀ ਪੱਧਰ ਦੀ ਹੋਵੇ ਜਾਂ ਅੰਤਰਰਾਸ਼ਟਰੀ ਪੱਧਰ ਦੀ ਹੋਵੇ, ਉਸ ਦੇ ਬਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਰਚਾ, ਬਹਿਸ, ਭਾਸ਼ਣ ਜ਼ਰੂਰ ਕਰਵਾਏ ਜਾਂਦੇ ਸੀ। ਚੰਗੀ ਤਰ੍ਹਾਂ ਯਾਦ ਹੈ ਕਿ ਪੰਜ ਕੁ ਦਹਾਕੇ ਪਹਿਲਾਂ ਜਦੋਂ ਵੀ ਕਿਤੇ ਗੱਲ ਹੁੰਦੀ ਸੀ ਤਾਂ ਉਦੋਂ ਕੰਬੋਡੀਆ ਵਿੱਚੋਂ ਫੌਜਾਂ ਬਾਹਰ ਕੱਢਣ ਵਾਸਤੇ ਵੀਤਨਾਮ ਦੀਆਂ ਗੱਲਾਂ ਕਰਦੇ ਜਾਂ ਹੋਰ ਬਹੁਤ ਸਾਰੇ ਰਸ਼ੀਅਨ ਰੈਵੋਲੂਸ਼ਨ ਦੀਆਂ ਗੱਲਾਂ ਕਰਦੇ, ਇਹ ਗੱਲਾਂ ਅਕਸਰ ਕਾਲਜਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ। ਬੱਸਾਂ ਦਾ ਕਿਰਾਇਆ ਵਾਧਾ, ਉਸ ਤੇ ਵੀ ਵਿਦਿਆਰਥੀ ਜਥੇਬੰਦੀਆਂ ਜਾਂ ਕਹੀਏ ਖੱਬੇ ਪੱਖੀ ਜਥੇਬੰਦੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣਾ ਨਾਂ ਦਰਜ ਕਰਾਉਂਦੀਆਂ, ਸੰਘਰਸ਼ ਕਰਦੀਆਂ ਨਜ਼ਰ ਆਉਂਦੀਆਂ ਸੀ। ਪਰ ਅੱਜ ਕੀ ਹੋ ਰਿਹਾ ਹੈ? ਜਦੋਂ ਵੀ ਕਿਸੇ ਵੀ ਸਰਕਾਰ ਵੱਲੋਂ ਐਜੂਕੇਸ਼ਨ ਦੇ ਨਾਲ ਸੰਬੰਧਿਤ ਜਾਂ ਬਾਕੀ ਵੱਖ-ਵੱਖ ਚੀਜ਼ਾਂ ਦੇ ਨਾਲ ਸੰਬੰਧਿਤ ਕੋਈ ਗੱਲ ਕੀਤੀ ਜਾਂਦੀ ਹੈ ਤਾਂ ਵਿਦਿਆਰਥੀਆਂ ਦੇ ਵਿੱਚ ਉਸ ਕਿਸਮ ਦੀ ਚੇਤਨਾ ਜਾਂ ਉਸ ਕਿਸਮ ਦਾ ਸਵਰ ਹੈ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਲਾ ਪਾ ਕੇ ਜੇ ਥੋੜ੍ਹੀ ਬਹੁਤੀ ਕਿਤੇ ਸੰਘਰਸ਼ ਦੀ ਗੱਲ ਨਜ਼ਰ ਆਉਂਦੀ ਹੈ ਤਾਂ ਉਹ ਵੀ ਸਿਰਫ ਕੁਛ ਨਾ ਕੁਛ ਉਹਨਾਂ ਵਿਅਕਤੀਆਂ ਵੱਲੋਂ ਜਿਹੜੇ ਕਿਤੇ ਅਧਿਆਪਕ ਚੁਣੇ ਜਾਂਦੇ ਆ ਜਾਂ ਕਿਤੇ ਖਾਸ ਨੌਕਰੀ ਨਾਲ ਸੰਬੰਧਿਤ ਹੋ ਜਾਂਦੇ ਆ, ਉਹ ਇੱਕ ਛੋਟਾ ਵਕਤੀ ਗਰੁੱਪ ਬਣਾ ਕੇ ਆਪਣੀ ਗੱਲ ਕਰਦੇ ਆ ਤੇ ਉਹਨਾਂ ਦੀ ਗੱਲ ਵੀ ਉਹਨਾਂ ਦੇ ਇੱਕ ਵਿਸ਼ੇਸ਼ ਮੁੱਦੇ ਤੱਕ, ਨੌਕਰੀ ਤੇ ਜੁਆਇਨ ਕਰਨ ਤੱਕ ਹੀ ਹੁੰਦੀ ਹੈ, ਨਾ ਕਿ ਉਹ ਸਮਾਜਿਕ ਤਬਦੀਲੀ ਦੀ ਗੱਲ ਕਰਦੇ ਆ, ਰਾਜ ਦੇ ਵਿੱਚ ਹੋ ਰਹੀਆਂ ਵਧੀਕੀਆਂ ਜਾਂ ਰਾਜ ਦੇ ਵਿੱਚ ਹੋ ਰਹੇ ਮਾੜੇ ਚੰਗੇ ਕੰਮਾਂ ਦੀ ਗੱਲ ਕਰਦੇ ਆ। ਨਿਊ ਐਜੂਕੇਸ਼ਨ ਪਾਲਿਸੀ ਆਈ, ਇਸ ਤੇ ਬਹੁਤ ਸਾਰੀ ਡਿਬੇਟ ਦੇਖਣ ਨੂੰ ਨਹੀਂ ਮਿਲੀ। ਖੱਬੇ ਪੱਖੀ ਉਹ ਨੇਤਾ ਜਿਹੜੇ ਕਿਸੇ ਸਮੇਂ ਲੱਗਦੇ ਸੀ ਕਿ ਇਨਕਲਾਬ ਦੀ ਗੱਲ ਕਰਕੇ ਸਮੁੱਚੇ ਸਮਾਜ ਨੂੰ ਅਗਾਂਹਵਧੂ ਸੋਚ ਦੇਣ ਵਾਲੇ ਹੈ, ਉਹਨਾਂ ਵਿੱਚੋਂ ਥੋੜ੍ਹਿਆਂ ਨੂੰ ਛੱਡ ਕੇ ਬਹੁਤ ਸਾਰੇ ਵਿਅਕਤੀ ਅੱਜ ਡਿਪਰੈਸ਼ਨ ਦੇ ਵਿੱਚ ਚਲੇ ਗਏ। ਡਿਪਰੈਸ਼ਨ ਦੇ ਵਿੱਚ ਇਸ ਕਰਕੇ ਚਲੇ ਗਏ ਕਿ ਜਦੋਂ ਭਵਿੱਖ ਧੁੰਦਲਾ ਨਜ਼ਰ ਆਵੇ, ਜਦੋਂ ਭਵਿੱਖ ਦੇ ਵਿੱਚ ਜੋ ਉਹਨਾਂ ਨੇ ਟੀਚੇ ਮਿੱਥੇ ਸੀ ਉਹਨਾਂ ਦੇ ਵਿੱਚੋਂ ਕੋਈ ਪੂਰਾ ਹੁੰਦਾ ਨਜ਼ਰ ਨਾ ਆਵੇ, ਤਾਂ ਅਜਿਹੀ ਸਥਿਤੀ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਉਹਨਾਂ ਦੀ ਕੀਤੀ ਹੋਈ ਸਰਗਰਮੀ ਉਹਨਾਂ ਨੂੰ ਨਿਹਫਲ ਲੱਗਦੀ ਹੈ। ਹੌਲੀ ਹੌਲੀ ਕੀ ਹੋਇਆ?
ਕਿ ਇੱਕ ਖਾਸ ਕਿਸਮ ਦੀ ਲਹਿਰ ਨਾਲ ਜੁੜੇ ਹੋਏ ਵਿਅਕਤੀਆਂ ਦੀ ਆਵਾਜ਼ ਜੋ ਪਾਰਲੀਮੈਂਟ ਦੇ ਵਿੱਚ ਹੁੰਦੀ ਸੀ, ਜੋ ਵਿਧਾਨ ਸਭਾ ਦੇ ਵਿੱਚ ਹੁੰਦੀ ਸੀ, ਜੋ ਲੋਕਾਂ ਦੇ ਆਮ ਜਲਸਿਆਂ ਦੇ ਵਿੱਚ ਹੁੰਦੀ ਸੀ, ਜੋ ਵੱਡੇ ਵੱਡੇ ਕਾਰਖਾਨਿਆਂ ਦੇ ਵਿੱਚ ਗੂੰਜਦੀ ਸੀ, ਉਹ ਅੱਜ ਖਤਮ ਹੋ ਗਈ ਹੈ। ਅੱਜ ਪਿਤਾ ਪੁਰਖੀ ਰਾਜਨੀਤੀ ਕਾਰਨ ਜਾਂ ਵੱਖ-ਵੱਖ ਜਥੇਬੰਦੀਆਂ, ਰਾਜਸੀ ਦਲ ਆਪਣੀ ਮਰਜ਼ੀ ਦੇ ਨਾਲ ਉਹਨਾਂ ਵਿਅਕਤੀਆਂ ਨੂੰ ਚੁਣ ਲੈਂਦੇ ਆ ਜਿਨ੍ਹਾਂ ਦਾ ਸ਼ਾਇਦ ਕੋਈ ਸਮਾਜਿਕ ਸਰੋਕਾਰ ਸਿੱਧੇ ਰੂਪ ਦੇ ਵਿੱਚ ਨਹੀਂ ਹੁੰਦਾ। ਅੱਜ ਇਹ ਨਹੀਂ ਦੇਖਿਆ ਜਾਂਦਾ ਕਿ ਉਸ ਵਿਅਕਤੀ ਦੀ ਚੇਤਨਾ ਦਾ ਪੱਧਰ ਕੀ ਹੈ, ਉਸ ਵਿਅਕਤੀ ਦੀ ਸਮਾਜਿਕ ਸੇਵਾ ਦਾ ਪੱਧਰ ਕੀ ਹੈ। ਅੱਜ ਇਸ ਨੂੰ ਕਿਸੇ ਹੋਰ ਪੈਮਾਨੇ ਰਾਹੀਂ ਦੇਖਿਆ ਤੇ ਵਿਚਾਰਿਆ ਜਾਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਮਾਜ ਲਈ ਲੜਨ ਵਾਲੇ, ਸਮਾਜ ਨੂੰ ਸੇਧ ਦੇਣ ਵਾਲੇ, ਸਮਾਜ ਲਈ ਸਾਹਿਤ ਦੀ ਸਿਰਜਣਾ ਕਰਨ ਵਾਲੇ, ਸਮਾਜ ਨੂੰ ਅਗਾਂਹ ਵਧੂ ਸੋਚ ਦੇਣ ਵਾਲੇ ਵਿਅਕਤੀ ਹੈ ਜਿਹੜੇ ਉਹ ਲਗਾਤਾਰ ਘਟਦੇ ਜਾਂਦੇ ਹੈ, ਜਿਹਦੇ ਨਾਲ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਰਾਜਸੀ ਚੇਤਨਾ ਹੈ ਉਹ ਜਿਵੇਂ ਕਾਫੀ ਹੱਦ ਤੱਕ ਤਾਂ ਪਹਿਲੇ ਹੀ ਮੱਠੀ ਪਈ ਹੈ, ਸ਼ਾਇਦ ਉਹਦੇ ਹੋਰ ਮੱਠਾ ਪੈਣ ਦੀਆਂ ਸੰਭਾਵਨਾਵਾਂ ਕਿਤੇ ਜ਼ਿਆਦਾ ਵੱਧ ਸਕਦੀਆਂ। ਧੰਨਵਾਦ।